ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ congiuntivo di verbo essere। ਇਹ ਕੀ ਹੁੰਦਾ ਹੈ, ਅਸੀਂ ਇਸ ਦੀ ਵਰਤੋਂ ਕਿਵੇਂ ਕਰਨੀ ਹੈ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣਾ, ਇੱਕ ਕਮੈਂਟ ਵੀ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸ਼ੇਅਰ ਵੀ ਕਰ ਦੇਣਾ। Penso che tu sei felice ਜਾਂ penso che tu sia felice, ਕਿਹੜਾ ਠੀਕ ਹੈ ਦੋਨਾਂ ਵਿੱਚੋਂ? ਮੈਨੂੰ ਲੱਗਦਾ ਹੈ ਕਿ ਤੂੰ ਖੁਸ਼ ਹੈ ਜਾਂ ਤੂੰ ਖੁਸ਼ ਹੋਵੇਂਗਾ। ਜਿਹੜਾ ਪਹਿਲਾ ਸੈਂਟੈਂਸ ਹੈ tu sei felice, ਉਹ ਤੁਸੀਂ ਇਕੱਲਾ ਯੂਜ਼ ਕਰ ਸਕਦੇ ਹੋ ਜੇ ਤੁਸੀਂ ਕਹਿਣਾ ਚਾਹੁੰਦੇ ਹੋ ਕਿਸੇ ਨੂੰ ਕਿ ਤੂੰ ਖੁਸ਼ ਹੈ। ਜਦੋਂ ਲੱਗ ਜਾਵੇ penso, ਮਤਲਬ ਕਿ ਤੁਹਾਨੂੰ dubbio ਆ, ਤਾਂ ਤੁਸੀਂ ਯੂਜ਼ ਕਰੋਗੇ tu sia felice। Perché? ਇਸ ਤਰ੍ਹਾਂ ਕਿਉਂ? Vediamo insieme, ਆਜੋ ਆਪਾਂ ਇਕੱਠੇ ਦੇਖਦੇ ਹਾਂ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਤੁਸੀਂ ਆਪਣੀ ਇਟਾਲੀਅਨ ਸਿੱਖਣ ਦੀ ਜਰਨੀ ਨੂੰ ਮੇਰੇ ਨਾਲ ਸੌਖਾ ਬਣਾ ਸਕਦੇ ਹੋ। ਆਜੋ ਜੀ ਦੇਖ ਲੈਂਦੇ ਹਾਂ rule and regulations. Allora, quando vogliamo esprimere desideri, dubbi, opinioni, speranze, possibilità, emozioni, dobbiamo usare congiuntivo। ਜਦੋਂ ਅਸੀਂ ਆਪਣੀਆਂ ਇੱਛਾਵਾਂ, ਸ਼ੰਕਾਵਾਂ, ਵਿਚਾਰਾਂ, ਉਮੀਦਾਂ ਅਤੇ ਸੰਭਾਵਨਾਵਾਂ ਜਾਂ ਭਾਵਨਾਵਾਂ ਨੂੰ ਪ੍ਰਗਟ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਯੂਜ਼ ਕਰਾਂਗੇ ਹਰ ਇੱਕ verbo ਦਾ congiuntivo। ਪਰ ਇਹ ਹੁੰਦਾ ਕੀ ਹੈ? Che cosa è congiuntivo? Sapete? Se no non c'è problema. Vediamo insieme che cosa è. Il congiuntivo è un modo verbale che esprime desideri, dubbi, possibilità, eccetera, eccetera, eccetera. ਜੋ ਆਪਾਂ ਪਹਿਲਾਂ ਗੱਲ ਕੀਤੀ, congiuntivo ਉਹਨਾਂ ਹੀ ਚੀਜ਼ਾਂ ਨੂੰ ਦਿਖਾਉਂਦਾ ਹੈ, ਜਿਵੇਂ ਕਿ ਕੋਈ ਤੁਹਾਡੀ ਇੱਛਾ ਹੈ ਜਾਂ ਸਾਡੀ ਇੱਛਾ ਹੈ, ਸ਼ੱਕ ਹੈ, ਉਦੋਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। Struttura, ਪਹਿਲਾ frase ਹੋਏਗਾ frase principale, ਤੇ ਉਸ ਤੋਂ ਬਾਅਦ ਅਸੀਂ congiuntivo 'ਚ ਹਮੇਸ਼ਾ ਯੂਜ਼ ਕਰਦੇ ਹਾਂ che, ਫਿਰ frase ਹੋਏਗਾ con congiuntivo। Per esempio, penso che sia importante, ਮੈਨੂੰ ਲੱਗਦਾ ਹੈ ਕਿ ਇਹ ਮਹੱਤਵਪੂਰਨ ਹੈ। ਮਤਲਬ ਤੁਹਾਨੂੰ ਇੱਕ ਤਰ੍ਹਾਂ ਦਾ ਤੁਹਾਡਾ ਓਪੀਨੀਅਨ ਹੈ, penso ਵੀ ਤੁਹਾਨੂੰ ਲੱਗਦਾ ਕਿ ਇਹ ਚੀਜ਼ ਇੰਪੋਰਟੈਂਟ ਹੈ, ਓਪੀਨੀਅਨ ਦੱਸਣ ਦੇ ਵਾਸਤੇ ਤੁਸੀਂ ਇਸ ਤਰੀਕੇ ਨਾਲ ਗੱਲ ਕਰੋਗੇ। Come possiamo formare il congiuntivo? ਤੇ ਅਸੀਂ congiuntivo ਨੂੰ ਬਣਾ ਕਿਵੇਂ ਸਕਦੇ ਹਾਂ, ਇਸ ਨੂੰ ਵੀ ਦੇਖ ਲੈਂਦੇ ਹਾਂ। I hope ਤੁਹਾਨੂੰ ਇੱਥੇ ਤੱਕ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਿਵੇਂ ਕਿ ਆਪਾਂ ਵੱਖਰੇ ਵੱਖਰੇ ਟੈਂਸਸ ਨੂੰ ਬਣਾਉਂਦੇ ਹਾਂ, ਉਸੇ ਤਰ੍ਹਾਂ congiuntivo ਨੂੰ ਬਣਾਉਣ ਲਈ ਵੀ ਵੱਖਰੇ ਵੱਖਰੇ ਰੂਲ ਨੇ। ਹਰ ਇੱਕ ਤਰ੍ਹਾਂ ਦੀ verbi ਨੂੰ ਅਸੀਂ congiuntivo ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਪੈਣਾ? Identifica il verbo, scegli il verbo da coniugare। ਸਭ ਤੋਂ ਪਹਿਲਾਂ ਅਸੀਂ ਕਿਰਿਆ ਦੀ ਪਹਿਚਾਣ ਕਰਾਂਗੇ ਤੇ ਉਸ ਨੂੰ ਜੋੜਾਂਗੇ। First person, second person, third person ਜਾਂ ਜਿਹੜਾ ਵੀ ਪਰਸਨ ਹੋਏਗਾ, singolare ਆ ਜਾਂ plurale ਆ, ਉਸ ਅਕੋਰਡਿੰਗ ਇਸ ਨੂੰ ਅਸੀਂ ਜੋੜਾਂਗੇ ਪ੍ਰਨੋਮਿਆਂ ਦੇ ਨਾਲ। Verbo ਦੀ ਪਹਿਚਾਣ ਦਾ ਕੀ ਮਤਲਬ ਹੈ? ਅਸੀਂ ਚੈੱਕ ਕਰਾਂਗੇ ਕਿ verbo are ਵਾਲੀ ਹੈ, ire ਵਾਲੀ ਹੈ ਜਾਂ ere ਵਾਲੀ ਆ। Trova la radice, radice ਕੱਢਾਂਗੇ, ਜੜ ਲੱਭਾਂਗੇ। Rimuovi la desinenza dell'infinito। Radice ਕੱਢਣ ਦੇ ਲਈ ਸਾਨੂੰ ਕੀ ਕਰਨਾ ਪੈਂਦਾ ਹੁੰਦਾ? Desinenza are, ere, ire remove ਕਰਨਾ ਪੈਂਦਾ ਹੈ verbo infinito ਦੇ ਵਿੱਚੋਂ। ਜਿਵੇਂ ਕਿ ਅਸੀਂ verbo ਲਾ ਲਓ mangiare ਆ, ਉਹਦਾ ਅਸੀਂ are ਕੱਟ ਦਾਂਗੇ, ਜਿਹੜਾ ਫਸਟ ਪਾਰਟ ਬਚੇਗਾ ਉਹਨੂੰ ਕਹਿ ਦਿੰਦੇ ਆ radice। Number 3, aggiungi le desinenze। ਤੇ ਤੀਜੇ ਨੰਬਰ ਤੇ ਅਸੀਂ ਕੀ ਕਰਨਾ ਹੈ? ਅਸੀਂ desinenze add ਕਰਨੇ ਆ ਅਕੋਰਡਿੰਗ ਟੂ ਵਰਬ। ਜਿਹੜੀ ਵਰਬ ਹੋਏਗੀ, ਉਹਦੇ ਰੂਲ ਰੈਗੂਲੇਸ਼ਨ ਬਣੇ ਹੋਏ ਨੇ, ਉਸ ਤਰ੍ਹਾਂ ਦੀ desinenze ਅਸੀਂ verbo ਦੇ ਅੰਤ ਵਿੱਚ ਜੋੜਾਂਗੇ। ਤੇ desinenze ਜੋੜਨ ਦੇ ਵਾਸਤੇ ਅਸੀਂ pronome ਵੀ ਚੈੱਕ ਕਰਾਂਗੇ, ਜਿਹੜੇ ਹੁੰਦੇ ਨੇ pronomi personali। Pronomi personali ਕੀ ਹੁੰਦਾ? Io, tu, lui, lei, ਐਦਾਂ ਦੇ। Oggi vediamo il congiuntivo di verbo essere, come possiamo formare। ਅੱਜ ਦੀ ਵੀਡੀਓ ਵਿੱਚ ਅਸੀਂ ਸਿਰਫ ਔਰ ਸਿਰਫ verbo essere ਦਾ congiuntivo ਦੇਖਾਂਗੇ ਕਿ ਅਸੀਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਇਸ ਨੂੰ ਅਸੀਂ ਕਿਸ ਤਰੀਕੇ ਨਾਲ ਆਪਣੀ ਗੱਲਬਾਤ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਜੇਕਰ ਤੁਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਚਾਹੁੰਦੇ ਹੋ ਤਾਂ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੇਕਰ ਤੁਸੀਂ ਨਵੇਂ ਆਏ ਹੋ। Essere, ਜੇ ਤੁਸੀਂ io ਦੇ ਨਾਲ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਹੋਗੇ che io sia, tu sia। Che ਤਾਂ ਲੱਗਣਾ ਹੀ ਲੱਗਣਾ ਹੈ ਜਦੋਂ congiuntivo ਬਣਾਉਣਾ ਹੈ। ਤੂੰ ਦੇ ਨਾਲ ਵੀ ਕੀ ਆਏਗਾ? Sia, ਨਾ ਕਿ tu sei ਨਹੀਂ ਕਹਾਂਗੇ, tu sia। ਇਸੇ ਤਰ੍ਹਾਂ terza persona lui, lei ਦੇ ਨਾਲ ਵੀ sia ਦੀ ਵਰਤੋਂ ਹੁੰਦੀ ਹੈ ਜਦੋਂ ਅਸੀਂ verbo essere ਦਾ congiuntivo ਬਣਾਉਂਦੇ ਹਾਂ।
Noi ਦੇ ਨਾਲ siamo, ਜਿਵੇਂ ਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਬਣਾਉਂਦੇ ਆ, ਇਹ ਵਾਲਾ ਸੇਮ ਹੀ ਰਹੇਗਾ, noi siamo। Voi ਦੇ ਨਾਲ ਅਸੀਂ ਬਣਾਵਾਂਗੇ voi siate। Present ਦੇ ਵਿੱਚ ਅਸੀਂ ਬਣਾਉਂਦੇ ਹਾਂ voi siete, ਪਰ ਜਦੋਂ congiuntivo ਬਣਾਉਣਾ ਫਿਰ ਅਸੀਂ ਕਹਾਂਗੇ voi siate। Loro ਦੇ ਨਾਲ siano, ਨਾ ਕਿ sono, loro siano। ਇਹ ਹੈਗੇ ਨੇ, ਇਹ ਸੀ verbo essere ਦਾ congiuntivo। ਤੇ ਹੁਣ ਆਪਾਂ ਐਗਜ਼ਾਮਪਲਸ ਦੇਖ ਲੈਂਦੇ ਹਾਂ। Vorrei che tu sia qui con me। ਕਾਸ਼ ਤੁਸੀਂ ਇੱਥੇ ਮੇਰੇ ਨਾਲ ਹੁੰਦੇ। ਹੁਣ ਇਸ ਸੈਂਟੈਂਸ ਦੇ ਵਿੱਚ ਤੁਸੀਂ ਆਪਣੀ desiderio ਦੱਸ ਰਹੇ ਹੋ ਕਿ ਕਾਸ਼ ਤੁਸੀਂ ਮੇਰੇ ਨਾਲ ਹੁੰਦੇ, ਤਾਂ ਤੁਸੀਂ ਇੱਥੇ tu sei ਨਹੀਂ ਕਹੋਗੇ, ਕਿਉਂਕਿ tu sei ਹੈ ਜਿਹੜਾ sei ਹੈ ਉਹ presente indicativo ਆ verbo essere ਦਾ। ਜਦੋਂ ਤੁਸੀਂ ਆਪਣੀ ਕੋਈ ਵਿਸ਼ ਦੱਸਣੀ ਆ, ਜੋ ਤੁਸੀਂ ਚਾਹੁੰਦੇ ਹੋ, ਤਾਂ ਤੁਸੀਂ congiuntivo add ਕਰੋਗੇ, tu sia। Non credo che siano pronti per partire। ਮੈਨੂੰ ਨਹੀਂ ਲੱਗਦਾ ਕਿ ਉਹ ਜਾਣ ਲਈ ਤਿਆਰ ਹਨ। ਹੁਣ ਇੱਥੇ ਤੁਸੀਂ ਕੀ ਸ਼ੋ ਕਰ ਰਹੇ ਹੋ? ਆਪਣਾ ਸ਼ੱਕ, dubbio। Che loro sono pronti ਨਹੀਂ ਕਹੋਗੇ, ਫਿਰ ਤੁਸੀਂ ਕਹੋਗੇ che siano pronti, ਯਾਨੀ ਕਿ loro, verbo essere ਦਾ ਜਿਹੜਾ loro ਦਾ congiuntivo ਆ ਉਹ ਯੂਜ਼ ਕਰੋਗੇ, ਜਿਹੜਾ ਕਿ ਹੈਗਾ ਹੈ siano। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ, ਲਾਈਕ ਜ਼ਰੂਰ ਕਰਨਾ। È importante che noi siamo puntuali। ਇਹ ਇੰਪੋਰਟੈਂਟ ਹੈ ਕਿ ਅਸੀਂ ਸਮੇਂ ਦੇ ਪਾਬੰਦ ਰਹੀਏ। ਇੱਥੇ ਕੀ ਦੱਸ ਰਹੇ ਹੋ ਤੁਸੀਂ? ਆਪਣਾ ਓਪੀਨੀਅਨ ਦੱਸ ਰਹੇ ਹੋ ਕਿ ਸਾਨੂੰ ਸਮੇਂ ਦੇ ਪਾਬੰਦ ਹੋਣਾ ਜ਼ਰੂਰੀ ਹੈ। Siamo same ਹੀ ਰਹਿੰਦਾ ਹੈ presente indicativo ਦੇ ਵਿੱਚ ਵੀ ਤੇ congiuntivo ਦੇ ਵਿੱਚ ਵੀ verbo essere ਦੇ, ਇਹ ਚੇਂਜ ਨਹੀਂ ਹੁੰਦਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ ਜੀ। È bello che lui sia presente। ਇਹ ਚੰਗਾ ਹੈ ਕਿ ਉਹ ਉੱਥੇ ਹੈ। ਇੱਥੇ ਤੁਸੀਂ ਹੁਣ ਆਪਣਾ ਇਮੋਸ਼ਨਸ ਦੱਸ ਰਹੇ ਹੋ, ਤੁਹਾਨੂੰ ਵਧੀਆ ਲੱਗ ਰਿਹਾ ਹੈ ਕਿ ਉਹ ਇਨਸਾਨ ਉੱਥੇ ਹੈਗਾ ਹੈ ਨਾ। ਅਤੇ ਜਦੋਂ ਵੀ ਤੁਸੀਂ ਆਪਣੀਆਂ ਭਾਵਨਾਵਾਂ ਦੱਸਣੀਆਂ ਨੇ, ਸ਼ੱਕ ਦੱਸਣੇ ਨੇ ਜਾਂ ਫਿਰ ਆਪਣੀ ਇੱਛਾਵਾਂ ਦੱਸਣੀਆਂ ਚਾਹੁੰਦੇ ਹੋ, ਤਾਂ ਤੁਸੀਂ congiuntivo ਦਾ ਯੂਜ਼ ਕਰੋਗੇ। I hope ਤੁਹਾਨੂੰ ਡਿਫਰੈਂਸ ਸਮਝ ਆ ਰਿਹਾ ਹੋਵੇਗਾ। ਇੱਥੇ lui sia presente ਕੀ ਆ? Congiuntivo ਹੈ। Spero che voi siate in buona salute। ਮੈਨੂੰ ਉਮੀਦ ਹੈ ਕਿ ਤੁਸੀਂ ਚੰਗੀ ਸਿਹਤ ਵਿੱਚੋਂ। ਇੱਥੇ ਤੁਸੀਂ ਕਾਮਨਾ ਕਰ ਰਹੇ ਹੋ, ਉਮੀਦ ਕਰ ਰਹੇ ਹੋ ਕਿਸੇ ਗੱਲ ਦੀ, ਤੁਹਾਨੂੰ ਪੱਕਾ ਨਹੀਂ ਪਤਾ ਹੈਗਾ, ਤੁਸੀਂ ਕਾਮਨਾ ਕਰ ਰਹੇ ਹੋ। ਤੁਸੀਂ ਇੱਥੇ che voi siete ਕਹਿਣ ਦੀ ਬਜਾਏ ਕਹੋਗੇ ਫਿਰ voi siate, ਕਿਉਂਕਿ ਤੁਹਾਨੂੰ ਪੱਕਾ ਨਹੀਂ ਪਤਾ, ਤੁਸੀਂ ਇੱਕ ਅੰਦਾਜ਼ਾ ਲਗਾ ਰਹੇ ਹੋ। ਜਦੋਂ ਤੁਸੀਂ ਉਮੀਦ, dubbio ਇਹੋ ਜਿਹਾ ਕੁਛ ਦੱਸਣਾ ਹੈ ਤਾਂ congiuntivo use ਕਰਨੇ ਆ verbo ਦੇ, ਨਾ ਕਿ presente indicativo। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। Thank you so much for watching. Subscribe for more, like and share my channel with others.
To watch more videos like this, ਜੇਕਰ ਤੁਸੀਂ ਮੈਨੂੰ ਕੰਟੀਨਿਊ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।